ਬਟਾਲਾ ਪੁਲਿਸ ਨੂੰ ਚੋਣਾਂ ਤੋਂ ਪਹਿਲਾਂ ਵੱਡੀ ਕਾਮਯਾਬੀ ਮਿਲੀ ਹੈ। 30 ਲੱਖ ਦੇ ਨਕਲੀ ਨੋਟ, ਦੋ ਕਾਰਾਂ ਤੇ ਪਤੀ ਪਤਨੀ ਗ੍ਰਿਫਤਾਰ ਕੀਤੇ ਆ। ਗੱਲਬਾਤ ਕਰਾਂਗੇ ਬਟਾਲਾ ਦੇ ਐਸਐਸਪੀ ਅਸ਼ਵਨੀ ਕੁਟਿਆਲ ਹੋਰਾਂ ਨਾਲ ਕਿ ਕਿੱਦਾਂ ਜਾਣਕਾਰੀ ਮਿਲੀ, ਕਿਸ ਤਰੀਕੇ ਨਾਲ, ਕਿੱਡੀ ਕੁ ਵੱਡੀ ਕਾਮਯਾਬੀ ਮੰਨਦੇ ਆ। ਐਸਐਸਪੀ ਸਾਹਿਬ, ਚੋਣਾਂ ਤੋਂ ਪਹਿਲਾਂ ਐਡੀ ਵੱਡੀ ਰਿਕਵਰੀ, ਕਿੱਡੀ ਕੁ ਵੱਡੀ ਕਾਮਯਾਬੀ ਗਿਣਦੀ ਹੈ ਪੁਲਿਸ?
ਇਹ ਬਹੁਤ ਵਧੀਆ ਗੱਲ ਹੈ ਜੀ ਫॉर the Batala police ਕੇ ਲਈ ਵੀ ਔਰ otherwise also for the entire Punjab Police, ਕਿਉਂਕਿ election ਦੇ ਦੌਰਾਨ ਤੁਸੀਂ ਦੇਖ ਸਕਦੇ ਆ ਕਿ ਇਹ ਚੀਜ਼ें ਉੱਠ ਕੇ ਆਉਂਦੇ ਨੇ ਕਿ ਇੰਡਿਊਸਮੈਂਟ ਹੁੰਦੀ ਹੈ, ਕੋਈ ਕਿਤੇ ਪੈਸੇ ਵੰਡ ਰਹੇ ਨੇ, ਕੋਈ ਸ਼ਰਾਬ ਦੀ, ਇਸ ਚੀਜ਼ ਦੀ ਗੱਲਾਂ ਜੋ ਹੈ ਉਹ ਸਾਹਮਣੇ ਆਉਂਦੇ ਨੇ। ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਇਸ ਤਰੀਕੇ ਦਾ ਰਿਕਵਰੀ ਜੋ ਹੈ ਉਹ ਪਬਲਿਕ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਹੋ ਜਾਂਦੀ ਹੈ। ਔਰ ਆਪਣੀ ਟੀਮ ਵੱਲੋਂ ਇੱਥੇ ਬਹੁਤ ਵਧੀਆ ਕੰਮ ਕੀਤੇ ਗਏ ਨੇ। ਡੀਐਸਪੀ ਡੀ ਸਾਹਿਬ ਔਰ ਆਪਣੇ ਸੀਆਈਏ ਦਾ ਟੀਮ ਸੀਗਾ, ਉਹਨੇ ਸਾਰਿਆਂ ਨੇ ਮਿਲ ਕੇ ਵੱਡੀ ਇੱਕ ਰਿਕਵਰੀ ਸਾਨੂੰ ਦਿੱਤੀ ਹੈ ਜੀ।
ਇਸ ਦੰਪਤੀ ਦੀ ਗੱਲ ਕੀਤੀ ਜਾਵੇ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਇਹ ਕਦੋਂ ਕੁ ਦੇ ਨੋਟ ਛਾਪਦੇ ਪਏ ਸੀ? ਹਾਲੇ ਤੱਕ ਕਿੰਨੇ ਨੋਟ ਜਿਹੜੇ ਆ ਇਹ ਬਾਜ਼ਾਰ 'ਚ ਚਲਾ ਚੁੱਕੇ ਜਾਂ ਕਿੰਨੇ ਰਿਕਵਰ ਹੋ ਗਏ?
ਇਹਦੇ ਵਿੱਚ ਜੋ ਦੋ ਅਕਿਊਜ਼ਡ ਹੈ ਜੀ, ਸੁਖਬੀਰ ਸਿੰਘ ਔਰ ਗੁਰਿੰਦਰ ਕੌਰ, ਇਹ ਦੋਵੇਂ ਜਿਨ੍ਹਾਂ ਜਿਨ੍ਹਾਂ ਦੀ ਅਰੈਸਟ ਵੀ ਹੋਈ ਹੈ ਔਰ ਜਿਨ੍ਹਾਂ ਵੱਲੋਂ ਇਹ ਸਾਰੇ ਜੋ ਫੇਕ ਨੋਟਸ ਹੈ ਉਹ ਰਿਕਵਰ ਵੀ ਹੋਏ ਨੇ। ਇਹਨਾਂ ਦੇ ਹਲੇ ਸਾਡੀ ਜੋ ਪ੍ਰੀਲਿਮਿਨਰੀ ਪੁੱਛਗਿੱਛ ਦੇ ਵਿੱਚ ਇਹੀ ਚੀਜ਼ ਆਈ ਹੈ ਕਿ ਅਕਤੂਬਰ 2023 ਤੋਂ ਇਹ ਐਕਟਿਵ ਹੈਗੇ ਨੇ ਔਰ ਹੁਣ ਤੱਕ ਦੀ 35 ਲੱਖ ਰੁਪਏ ਦਾ ਇਹ ਜੋ ਹੈ ਨੋਟ ਇਹਨਾਂ ਨੇ ਛਾਪੇ ਹੈਗੇ। 35 ਲੱਖ ਦੇ ਵਿੱਚ 5 ਲੱਖ ਦਾ ਇਹਨਾਂ ਨੇ ਇੱਕ ਸਪਲਾਈ ਦੇ ਦਿੱਤੀ ਹੈਗੀ ਹੈ ਆਲਰੇਡੀ। ਉਹਦਾ ਅਸੀਂ ਵੈਰੀਫਾਈ ਕਰਾਂਗੇ ਜੀ ਕਿੱਥੇ ਗਏ ਨੇ, ਕਿੰਨੇ ਕਿੰਨੇ ਲਿਆ ਸੀਗਾ। ਔਰ 30 ਲੱਖ ਦਾ ਜੋ ਹੈ ਉਹ ਐਟ ਪ੍ਰੈਜ਼ੈਂਟ ਸਾਡੇ ਕੋਲ ਜੋ ਰਿਕਵਰੀ ਹੈ। ਇਹਦੇ ਨਾਲ, ਇਨ ਦੋਵਾਂ ਦੇ ਨਾਲ ਇੱਕ ਤੀਜਾ ਬੰਦਾ ਵੀ ਹੈਗਾ ਜੋ ਇਹਨਾਂ ਦਾ ਨਾਲ ਕੰਮ ਕਰਦਾ ਹੈਗਾ, ਪ੍ਰਿੰਟਿੰਗ ਦਾ ਕੰਮ ਕਰਦਾ ਸੀ, ਇਹਦਾ ਨੋਟ ਵਗੈਰਾ ਦੀ ਪੂਰਾ ਜੋ ਪ੍ਰੋਸੈਸ ਜੋ ਸੀਗਾ, ਉਹ ਆਲਰੇਡੀ ਜੇਲ੍ਹ 'ਚ ਹੈਗਾ। ਉਹਨਾਂ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਵਾਂਗੇ ਤਾਂ ਫਿਰ ਇਹਦੇ ਵਿੱਚ ਹੋਰ ਵੀ ਜੋ ਗੱਲਾਂ ਦੇ ਜੋ ਹੈਗੀ ਉਹ ਖੁਲਾਸੇ ਹੋ ਸਕਦੇ ਆ ਜੀ।
ਜਿਸ ਤਰੀਕੇ ਨਾਲ ਇਹਨਾਂ ਨੇ ਹਿਮਾਚਲ ਜਾਣਾ ਸੀ, ਹਿਮਾਚਲ ਜਾ ਕੇ ਨੋਟ ਦੀ ਡਿਲੀਵਰੀ ਕਰਨੀ ਸੀ, ਉਸ ਤੋਂ ਇਲਾਵਾ ਦੇਖਿਆ ਜਾਵੇ ਤਾਂ ਇਹ ਚੱਲੇ ਕਿੱਥੋਂ ਸੀ ਔਰ ਰਸਤੇ 'ਚ ਇਹ ਕੀ ਪਹਿਲਾਂ ਹੀ ਪਲੈਨਿੰਗ ਸੀ, ਪੁਲਿਸ ਦੀ ਇਨਫੋਰਮੇਸ਼ਨ ਸੀ ਕਿ ਜਾਂ ਫਿਰ ਚੈਕਿੰਗ ਦੌਰਾਨ ਇਹ ਮਿਲੇ?
ਇਹ ਆਲਰੇਡੀ ਸਾਡੇ ਕੋਲ ਇਨਫੋਰਮੇਸ਼ਨ ਸੀਗਾ ਜੀ। It is a intelligence based operation ਔਰ ਇਹਦੇ ਵਿੱਚ ਸਾਨੂੰ ਪਤਾ ਸੀ ਕਿ ਇਸ ਤਰੀਕੇ ਦਾ ਇੱਕ ਜੋ ਕਪਲ ਹੈ, ਜੋ ਦੰਪਤੀ ਹੈ, ਇਹਨਾਂ ਕੋਲ ਇਹ ਇਨਫੋਰਮੇਸ਼ਨ ਸਾਡੇ ਕੋਲ ਸੀ ਕਿ ਇਹਨਾਂ ਕੋਲ ਇਹ ਫੇਕ ਨੋਟਸ ਹੋ ਸਕਦੇ ਨੇ। ਤਾਂ ਉਹਦੇ ਹਿਸਾਬ ਸੇ ਹੀ ਅਸੀਂ ਆਪਣਾ ਆਪਰੇਸ਼ਨ ਪਲਾਨ ਵੀ ਕੀਤਾ ਸੀਗਾ ਔਰ ਨਾਕੇ ਵੀ ਸਟ੍ਰੈਟੇਜਿਕਲੀ ਅਸੀਂ ਲਾਏ ਸੀਗੇ। ਔਰ ਇਹਨੇ ਅੱਗੇ ਕਿਹਨੂੰ ਦੇਣਾ ਸੀ, ਕੀ ਸੀਗਾ, ਉਹ ਹਲੇ ਸਾਡੀ ਤਫਤੀਸ਼ ਦੀ ਆਉਣ ਵਾਲੀ ਪੁਆਇੰਟ ਹੈ ਜੀ।
ਬੈਂਕ ਮੁਲਾਜ਼ਮ ਵੀ ਸੀ, ਉਦੋਂ ਵੀ ਕੋਈ ਫਰਾਡ ਚੱਲਿਆ ਤੇ?
ਜੋ ਸੁਖਵਿੰਦਰ ਸਿੰਘ ਹੈ ਜੀ, उनके ਉੱਪਰ ਆਲਰੇਡੀ ਇੱਕ ਪਰਚਾ ਹੈ। ਇਹ ਪਹਿਲੇ ਕਾਰਪੋਰੇਟ ਬੈਂਕ ਦੇ ਵਿੱਚ ਮੁਲਾਜ਼ਮ ਸੀਗਾ ਔਰ ਉਹਦੇ ਵਿੱਚ ਇਹਨਾਂ ਦੇ ਉੱਤੇ ਇੱਕ 420 ਦਾ ਪਰਚਾ ਹੋ ਗਿਆ ਸੀ 2020 ਦੇ ਵਿੱਚ, ਆਲਮੋਸਟ 2 ਕਰੋੜ ਦੇ ਉੱਤੇ ਵਾਲੀ ਫਰਾਡ ਸੀਗਾ ਔਰ ਉਸ ਤੋਂ ਬਾਅਦ ਇਹ ਡਿਸਮਿਸ ਵੀ ਹੋਇਆ ਸੀਗਾ ਸਰਵਿਸ ਤੋਂ ਜੀ।
ਜੇ ਆਖਰੀ ਸਵਾਲ, ਅਗਰ ਇਹ ਨੋਟ ਹਿਮਾਚਲ ਪਹੁੰਚ ਜਾਂਦੇ ਜਾਂ ਉਸ ਤੋਂ ਬਾਅਦ ਇਹ Punjab 'ਚ ਵੀ ਕਿਤੇ ਸਪਲਾਈ ਦਿੰਦੇ, ਲੱਗਦਾ ਕਿ ਜੋ ਚੋਣਾਂ ਦੇ ਦਿਨ ਚੱਲਦੇ ਪਏ ਉਹਦੇ ਵਿੱਚ ਇਸਤੇਮਾਲ ਹੋ ਸਕਦੇ ਸੀ?
ਇਹ ਬਿਲਕੁਲ ਇਸਤੇਮਾਲ ਹੋ ਸਕਦੇ ਜੀ, ਚੋਣਾਂ ਹੋ ਵਰਨਾ ਨਾ ਵੀ ਹੋ, ਈਦਰ ਵੇਜ਼ ਜੋ ਇਹ ਇਕੋਨੋਮੀ ਨੂੰ ਲੋਸ ਕਰਦੇ ਆ ਜੀ। ਜਦੋਂ ਫੇਕ ਨੋਟਸ ਹੈ ਉਹ ਜਦੋਂ ਨਾਰਮਲ ਆਪਣੀ ਜੈਨੂਇਨ ਨੋਟਸ ਨਾਲ ਮਿਲ ਜਾਂਦੇ ਆ ਤਾਂ ਨੁਕਸਾਨ ਜੋ ਹੈ ਆਮ ਜਨਤਾ ਨੂੰ ਹੁੰਦੀ ਹੈ। ਤੋ ਬਟ ਇਹਦੇ ਕਰਕੇ ਹੀ ਮੈਂ ਆਪਣੀ ਟੀਮ ਨੂੰ ਕੰਗ੍ਰੈਚੁਲੇਟ ਕਰਦੀ ਹਾਂ ਕਿ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਜੋ ਲੋਕਾਂ ਨੂੰ ਨੁਕਸਾਨ ਹੋਣ ਵਾਲੀ ਸੀਗੀ ਉਹਨਾਂ ਤੋਂ ਬਚਾਇਆ ਹੈਗਾ ਔਰ ਆਲਮੋਸਟ ਹੁਣ ਤੱਕ ਦੀ ਜਿੰਨੇ ਵੀ ਹੈਗੇ ਆ ਉਹ ਸਾਰੇ ਜੋ ਪ੍ਰਿੰਟ ਹੋ ਗਏ ਸੀ ਨੋਟਸ ਔਰ ਜੋ ਸਮਾਨ ਹੈ ਉਹ ਸਾਰੇ ਰਿਕਵਰ ਹੋ ਗਏ ਜੀ। ਧੰਨਵਾਦ ਜੀ।
ਇਹ ਉਹ ਲਗਜ਼ਰੀ ਗੱਡੀਆਂ ਨੇ ਜਿਹੜੀਆਂ ਤੁਸੀਂ ਦੇਖਦੇ ਪਏ ਹੋ, ਇਹਨਾਂ ਦੇ ਵਿੱਚ 27 ਲੱਖ ਰੁਪਈਆ ਲੈ ਕੇ ਜੋ ਦੋਸ਼ੀ ਨੇ ਉਹ ਹਿਮਾਚਲ ਜਾ ਰਹੇ ਸੀ। ਦੋਨੋਂ ਗੱਡੀਆਂ ਜਿਹੜੀਆਂ ਨੇ ਅਲੱਗ-ਅਲੱਗ ਆ ਰਹੀਆਂ ਸਨ, ਉਸ ਦਾ ਲੇਡੀ ਦਾ ਪਤੀ ਬੈਠਾ ਸੀ ਔਰ ਦੂਸਰੀ ਦੇ ਵਿੱਚ ਪਤਨੀ ਬੈਠੀ ਸੀ। ਇਹਨਾਂ ਦੋਨਾਂ ਗੱਡੀਆਂ ਦੇ ਵਿੱਚ 27 ਲੱਖ ਰੁਪਈਆ ਨਕਲੀ ਕਰੰਸੀ ਲੈ ਕੇ ਹਿਮਾਚਲ ਜਾ ਰਹੇ ਸੀ, ਉੱਥੇ ਕਿਸੇ ਨੂੰ ਡਿਲੀਵਰੀ ਦੇਣੀ ਸੀ, ਪਰ ਪੁਲਿਸ ਮੁਸਤੈਦੀ ਦਿਖਾਉਂਦਿਆਂ ਦੋਨਾਂ ਨੂੰ ਰਿਕਵਰ ਕਰ ਲਿਆ। 27 ਲੱਖ ਰੁਪਈਆ, ਨੋਟ ਬਣਾਉਣ ਵਾਲੀ ਮਸ਼ੀਨ, ਤਾਰ, ਪੇਪਰ, ਪ੍ਰਿੰਟਰ, ਕਟਰ, ਸਾਰਾ ਕੁਝ ਪੁਲਿਸ ਕਵਰ ਕਰ ਲਿਆ ਔਰ ਚੋਣਾਂ ਦੌਰਾਨ ਇਹ ਵੱਡੀ ਕਾਮਯਾਬੀ ਗਿਣੀ ਜਾ ਰਹੀ ਹੈ। ਕੈਮਰਾਮੈਨ ਬੰਟੀ ਦੇ ਨਾਲ Living India News ਲਈ ਨਿਤਿਨ ਲੂਥਰਾ, ਬਟਾਲਾ।